ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਝੋਟੀ ਦਿਖਾਵਾਂਗੇ ਤੁਹਾਨੂੰ, ਘਰੇਲੂ ਪਸ਼ੂ ਆ ਵੀਰ ਦੇ ਕੋਲ। ਤੇ ਆਪਾਂ ਪਹੁੰਚਿਆ ਫੌਜੀ ਸਾਹਿਬ ਹੁਣਾਂ ਕੋਲ, ਬਲਰਾਜ ਸਿੰਘ ਵੀਰ ਦਾ ਨਾਂ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ। ਆਜੋ ਵੀਰ ਜੀ, ਅੱਗੇ ਆਜੋ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ।
ਵਧੀਆ ਚਾਹੀਦਾ ਜੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਇਹ ਨਾ ਬਲਰਾਜ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਜੇ। ਫੋਨ ਨੰਬਰ ਬੋਲ ਦਿਓ।
ਚੁਰਾਸੀ ਸੈਂਤੀ ਚੌਦਾਂ ਬਹੱਤਰ ਤਿਹੱਤਰ।
ਹਾਂਜੀ, ਠੀਕ ਜੀ।
ਹਾਂਜੀ।
ਤੇ ਕੀ ਡਿਟੇਲ ਜੇ ਝੋਟੀ ਦੀ?
ਡਿਟੇਲ, ਤੀਜਾ ਸੂਆ ਸੂਈ ਏ।
ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸਰ, ਸੂਈ ਨੂੰ ਹੋ ਗਏ ਅੱਜ ਪੰਜ ਕੁ ਦਿਨ ਹੋਏ, ਛੇ ਹੋ ਜਾਣਗੇ, ਇੰਨੇ ਕੁ ਦਿਨ ਹੋਏ ਆ।
ਅੱਛਾ ਜੀ, ਤੇ ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ?
ਦੁੱਧ ਮੰਨ ਲਓ, ਬੋਲਾ ਮੰਨ ਲਓ, ਇਹ ਥੱਲੇ ਦਸ ਕਿਲੋ ਤਿਆਰ ਜੀ।
ਹਾਂਜੀ, ਦਸ ਲੀਟਰ।
ਹਾਂਜੀ
ਠੀਕ ਜੀ। ਤੇ ਸੂਆ ਤੀਸਰਾ ਹੈ?
ਹਾਂਜੀ।
ਖੋਲ ਦਿਓ ਵੀਰ ਜੀ, ਖੋਲ ਕੇ ਦਿਖਾ ਦਈਏ ਮਾੜੀ ਜੀ। ਮਰਗੀ ਕੱਟਾ ਕੱਟੀ ਜੇ। ਲਓ ਜੀ, ਮਗਰ ਕੱਟਾ ਆ ਗਿਆ ਜੀ, ਮੇਲ ਕਾਫ।
ਮਗਰ ਕੱਟਾ ਜੀ।
ਇੱਧਰ ਤੋਰ ਦਿਓ ਵੀਰ ਜੀ ਅੱਗੇ ਨੂੰ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਅਡਰ ਦੀ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ। ਬਾਕੀ ਜੈਡ ਬਲੈਕ ਹੈ, ਇੱਕ ਰੰਗ ਕਾਲੀ। ਮੋੜ ਲਿਆਓ, ਮੋੜ ਲਿਆਓ, ਐਨ ਮੋੜ ਲਓ। ਲਓ ਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਕੱਦ ਵਜਨ ਦੇ ਹਿਸਾਬ ਨਾਲ ਜਿਹੜਾ ਸਿੰਗ ਸੁੰਗ ਬਹੁਤ ਫੱਬਦਾ ਝੋਟੀ ਨੂੰ, ਤੇ ਬਾਕੀ ਵੱਡੇ ਕੱਦ ਕਾਠ ਦੀ ਆ, ਜੰਮੀ ਪਲੀ ਚੰਗੀ ਆ। ਤੇ ਆਹ ਮਗਰ ਮੇਲ ਕਾਫ ਜੇ। ਇਹ ਛਿਆਂ ਕੁ ਦਿਨਾਂ ਦਾ ਦੱਸਿਆ ਵੀਰ ਜੀ?
ਛੇ ਮੰਨ ਲਓ, ਪੰਜ ਮੰਨ ਲਓ, ਇੰਨੇ ਕੁ ਜੀ।
ਪੰਜਾਂ ਤੋਂ ਛਿਆਂ ਦਿਨਾਂ ਦੇ ਵਿੱਚ ਵਿੱਚ ਆ ਜਿਹੜਾ ਜਵਾਕ ਆ, ਮੇਲ ਕਾਫ ਪਿੱਛੇ ਆ ਗਿਆ, ਜੈਡ ਬਲੈਕ। ਬੰਦ ਹੋ ਵੀਰ ਜੀ, ਬੰਦ ਹੋ। ਲਓ ਜੀ, ਇੱਕ ਵਾਰੀ ਫੇਰ ਲਾਗੇ ਤੋਂ ਤੁਸੀਂ ਚੈੱਕ ਕਰ ਲਓ। ਪੂਰਾ ਵੱਡਾ ਕੱਦ ਆ ਝੋਟੀ ਦਾ। ਤੇ ਬਾਕੀ ਲਾਗੇ ਤੋਂ ਇੱਕ ਵਾਰੀ ਥਣ ਥੁਣ ਤੁਹਾਨੂੰ ਫੇਰ ਚੈੱਕ ਕਰਾ ਦਿੰਨੇ ਆ। ਐ ਨੋਕ ਵਾਲਾ ਥਣ ਲੱਗਾ। ਚਵਾਈ ਚੂਈ ਇੱਕ ਨੰਬਰ ਹੈ ਵੀਰ ਜੀ।
ਇੱਕ ਨੰਬਰ ਜੀ, ਜਿਹੜਾ ਕੋਈ ਇੱਕ ਨੰਬਰ।
ਠੀਕ ਜੀ। ਤੇ ਮੁੱਲ ਇਹਦਾ ਕੀ ਕਰ ਦਈਏ?
ਮੁੱਲ ਮੰਗਣ ਨੂੰ ਮੈਂ ਲੱਖ ਮੰਗੀ ਜਾਈਏ।
ਅੱਛਾ ਜੀ,
ਹਾਂ ਨਾ, ਪਚਾਸੀ ਹਜ਼ਾਰ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਪੱਕੀ ਛੋਟ ਇੱਕ ਵਾਰੀ ਕਰਤੀ ਹੈ,
ਹਾਂਜੀ। ਨਹੀਂ ਤੇ ਕਰਤੀ ਜੀ।
ਹੋਰ ਕੋਈ ਮਾਨਤਾਨ?
ਮਾਂ ਤੁਸੀਂ ਦੱਸ ਦਿਓ।
ਹਜ਼ਾਰ ਖੰਡ ਹੋਰ ਛੱਡ ਦਈਏ।
ਦੋ ਹਜ਼ਾਰ ਛੱਡ ਦਾਂਗੇ।
ਠੀਕ ਜੀ। ਲਓ ਵੀਰ ਜੀ, ਤਿਰਾਸੀ ਹਜ਼ਾਰ ਦੀ ਵੱਡੀ ਝੋਟੀ ਆ।
ਬਿਆਸੀ ਹਜ਼ਾਰ ਦੀ ਆ ਸਰ।
ਲਓ ਜੀ, ਬਿਆਸੀ ਹਜ਼ਾਰ ਦੀ ਖੁੱਲੇ ਮਾਨਤਾਨ ਕਰਤੇ ਵੀਰ ਨੇ।
ਹਾਂਜੀ।
ਦਸ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ ਪੰਜਾਂ ਤੋਂ ਛੇਆਂ ਦਿਨਾਂ ਦੀ ਸੂਈ ਆ ਕਰਮ ਵਾਲੀ। ਬਾਕੀ ਜੈਡ ਬਲੈਕ, ਇੱਕ ਰੰਗ ਕਾਲੀ ਤੇ ਪਲੀ ਪੁਲੀ ਵੀ ਚੰਗੀ ਆ। ਹੋਰ ਕੋਈ ਬੇਨਤੀ ਵੀਰ ਜੀ?
ਐ ਸਰ, ਬੈਗ ਵਾਲਾ ਥੋੜੀ ਥੋੜੀ ਆ ਸਰ, ਕੋਈ ਚੱਕਰ ਨਹੀਂ, ਦੇਖੋ ਜਿੱਦਾਂ ਮਰਜ਼ੀ ਬਹਿ ਜਾਓ।
ਬਹਿ ਕੇ ਦਿਖਾ ਦਿਓ ਥੱਲੇ। ਹਾਂਜੀ, ਲਓ ਵੀਰ ਜੀ, ਜਵਾਕ ਤੋਂ ਬਿਨਾਂ ਹੀ ਭਲਾ ਥੱਲੇ ਬੈਠੇ ਰਹੋ।
ਹਾਂਜੀ।
ਤੇ ਚਵਾਈ ਚਵੀ ਦੀ ਇੱਕ ਨੰਬਰ ਹੈ ਵੀਰ ਜੀ।
ਇੱਕ ਨੰਬਰ ਜੀ, ਇੱਕ ਨੰਬਰ।
ਠੀਕ ਜੀ, ਉੱਠ ਜਾਓ ਵੀਰ ਜੀ, ਕੋਈ ਨਹੀਂ। ਲਓ ਜੀ ਵੀਰ ਜੀ, ਚੰਗੀ ਝੋਟੀ ਆ ਤੇ ਬਾਕੀ ਇੱਕ ਰੰਗ ਕਾਲੀ ਨੂੰ ਚੈੱਕ ਕਰ ਸਕਦੇ ਜੇ। ਤੇ ਹਾਂ ਨਾ ਜਿਹੜੀ ਬਿਆਸੀ ਹਜ਼ਾਰ ਦੀ ਵੀਰ ਨੇ ਕਹਿਤੀ ਆ।
ਵੀਰ ਹਾਂ ਇਕਿਆਸੀ ਹਜ਼ਾਰ ਦੇ ਦਾਂਗੇ।
ਲਓ ਜੀ, ਇਕਿਆਸੀ ਹਜ਼ਾਰ ਦੀ, ਹੋਰ ਇੱਕ ਹਜ਼ਾਰ ਛੱਡਤਾ ਜੇ, ਇਕਿਆਸੀ ਹਜ਼ਾਰ ਦੀ ਰਹਿ ਗਈ ਜੇ।
ਹੋਰ ਦੱਸੋ ਜੀ, ਇਕਿਆਸੀ ਹਜ਼ਾਰ ਦੇ ਦਾਂਗੇ। ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੋਈ ਬੇਨਤੀ?
ਮਾਂ ਹਾਂਜੀ, ਮਾਨਤਾਨ ਆਏ ਦਾ ਮਾਨਤਾਨ ਕਰਾਂਗੇ ਆਪਾਂ, ਹੋਰ ਮਾਨਤਾਨ ਹੋਊਗਾ।
ਆਏ ਦਾ ਹੋਰ ਮਾਨਤਨ ਹੋ ਜਾਊਗਾ। ਲਓ ਜੀ, ਆਏ ਦਾ ਹੋਰ ਮਾਨਤਨ, ਬਾਕੀ ਵੱਡੀ ਝੋਟੀ ਆ, ਕੋਈ ਸ਼ੱਕ ਨਹੀਂ ਆ।
ਹਾਂਜੀ
ਹਾਂ ਨਾ ਇਕਿਆਸੀ ਹਜ਼ਾਰ ਦੀ ਹੋ ਗਈ। ਠੀਕ ਹੈ ਵੀਰ ਜੀ, ਲਓ ਜੀ।
ਹਾਂਜੀ।